ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਬਾਬਾ ਜੀ, ਸਤਨਾਮ ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੱਤ ਪੂਰੇ ਕਰ ਦੇ।
ਵਾਹਿਗੁਰੂ ਵਾਹਿਗੁਰੂ ਬਾਬਾ ਜੀ, ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਰ ਤੇ ਸੱਤ ਪੂਰੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਸ ਕਰ।
ਸਤਨਾਮ ਵਾਹਿਗੁਰੂ। ਹੱਥ ਜੋੜੋ ਪੁੱਤ।
ਹੱਥ ਜੋੜ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ ਵਾਹਿਗੁਰੂ। ਹੱਥ ਵੀ ਜੋੜੋ, ਹੱਥ ਜੋੜੋ ਐਵੇਂ ਕਰਕੇ। ਵਾਹਿਗੁਰੂ ਐਵੇਂ ਕਰੋ ਪੁੱਤ, ਐਵੇਂ। ਵਾਹਿਗੁਰੂ ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਵਾਹਿਗੁਰੂ ਬਾਬਾ ਜੀ, ਸੁੱਖ ਰੱਖਿਓ ਵਾਹਿਗੁਰੂ ਬਾਬਾ ਜੀ, ਸਭ ਦਾ ਹੀ ਭਲਾ ਕਰਿਓ। ਤੇ ਹੈਂ,
ਵਾਹਿਗੁਰੂ ਜੀ।
ਵਾਹਿਗੁਰੂ ਜੀ ਦਾ ਹੱਥ ਜੋੜ ਕੇ ਕਰੋ ਵਾਹਿਗੁਰੂ। ਹਾਂ, ਵਾਹਿਗੁਰੂ ਵਾਹਿਗੁਰੂ ਬਾਬਾ ਜੀ। ਪੈਰ ਨੂੰ ਪੈਰ ਨੂੰ ਹੱਥ ਜੋੜੋ, ਹੱਥ ਹੱਥ ਜੋੜੋ, ਹੱਥ ਪੈਰ ਜੋੜੋ, ਹੱਥ ਜੋੜੋ ਪੁੱਤ। ਵਾਹਿਗੁਰੂ ਬਾਬਾ ਜੀ, ਵਾਹਿਗੁਰੂ। ਇੱਧਰ ਨੂੰ ਬੁੱਗਾ ਕਰਕੇ ਵਾਹਿਗੁਰੂ। ਨਹੀਂ ਮੈਂ ਸਦਕੇ ਅੱਛਾ, ਸਤਿ ਸ਼੍ਰੀ ਅਕਾਲ, ਨਹੀਂ ਮੈਂ ਸਦਕੇ ਜਾਵਾਂ।
ਹੂੰ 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 ਹੂੰ। ਹਾਈ ਅਵਨੂਰ, ਸਤਿ ਸ਼੍ਰੀ ਅਕਾਲ। ਕੀ ਕਰਦੇ ਹੋ ਤੁਸੀਂ? ਕੀ ਕਰਦੇ ਹੋ? ਹੈਂ? ਕੀ ਕਰਦੇ ਹੋ? ਬਾਲ ਪੱਟਦੇ ਹੋ? ਮਮਾ ਦੇ ਬਾਲ ਪੱਟਣ ਲੱਗੇ। ਹਾਂ, ਮਮਾ ਦੇ ਬਾਲ ਪੱਟਣ ਲੱਗੇ। ਹਮ।
ਇੱਧਰ ਨੂੰ ਡਿੱਗਣਾ।
ਹਾਂ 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 ਹਾਂ। ਹੋ ਪਿਆ ਦਿਆ। ਹਾਂਜੀ, ਉਹ ਪਾਣੀ ਲਾਇਆ ਹੈ, ਗਮ ਹੁੰਦਾ ਪਾਣੀ। ਹਾਂ, ਗਮ ਹੁੰਦਾ ਪਾਣੀ। ਹਾਂ, ਗਮ ਹੁੰਦਾ। ਹਾਂਜੀ, ਗਮ ਹੁੰਦਾ ਪਾਣੀ, ਗਮ। ਓ ਓ ਓ ਹਾਈ ਕਾਕੇ, ਹਾਈ ਕਾਕੇ, ਕੀ ਹਾਲ ਚਾਲ ਹੈ ਕਾਕੇ ਦੇ? ਇਹ ਛੋਨੇ ਛੋਨੇ ਕਾਕੇ ਦੇ ਕੀ ਹਾਲ ਚਾਲ ਹੈ? ਕੀ ਕਰਦਾ ਇਹ ਛੋਨਾ ਛੋਨਾ ਪੁੱਤ ਸਾਡਾ? ਹੂੰ, ਕੀ ਕਰਦਾ ਪੁੱਤ?
ਆਊਚ। ਗਲਾ ਸੁੱਕ ਗਿਆ। ਤੇ ਮੰਮਾ ਨੂੰ ਮਾਮ ਲਿਆ ਕੇ ਦੋ, ਮਾਮ ਪੀਣਾ ਮੰਮਾ ਨੇ। ਚਲੋ ਮੰਮਾ ਨੂੰ ਮਾਮ ਲਿਆ ਕੇ ਦੋ। ਹੈਂ, ਕਾਹਤੇ ਨਹੀਂ ਲਿਆ ਕੇ ਦੇਣਾ? ਹੂੰ, ਕਾਹਤੇ ਨਹੀਂ ਲਿਆ ਕੇ ਦੇਣਾ ਪੁੱਤ ਨੇ? ਹੂੰ, ਉਹ ਗਮ ਹੋ ਗਿਆ ਮਾਮ ਹੁਣ। ਜਾ ਮੰਮਾ ਨੂੰ ਪਾਣੀ ਮਾਮ ਲਿਆ ਕੇ ਦੋ, ਗਮ ਗਮ ਲਿਆ ਕੇ ਦੋ, ਕੋਸ਼ਾ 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 ਪਾਣੀ ਲਿਆ ਕੇ ਦੋ। ਠੰਡ ਬਹੁਤ ਆ ਬਾਹਰ। ਹਾਂ, ਤੁਹਾਨੂੰ ਦੁਪਹਿਰੇ ਲੈ ਕੇ ਜਾਣਾ ਸੀ, ਤੁਸੀਂ ਛਾਈਆਂ ਛਾਈਆਂ ਕਰਨ ਲੱਗ ਗਏ। ਹੈਂ, ਜੇ ਤੁਸੀਂ ਜਾਣਾ ਹੁੰਦਾ ਤਾਂ ਤੁਸੀਂ ਛਾਈਆਂ ਛਾਈਆਂ ਕਰਨ ਲੱਗ ਜਾਂਦੇ ਹੋ। ਹਾਈ ਅਵਨੂਰ, ਹੈਲੋ। ਕੀ ਕਰਦਾ ਸੀ ਪੁੱਤ ਸਾਡਾ? ਕੀ ਕਰਦਾ ਸੀ? ਹੈਂ, ਕੀ ਸੀਗਾ? ਹਾਂ ਹਾਂ, ਨਾਨੀ ਖੋਲਣ ਨਹੀਂ ਦਿੰਦੀ।
ਹਾਂ, ਗੋਡ
ਹੈਂ, ਹਾਏ, ਆਟਾ ਪੁੱਤ, ਆਟਾ
ਆਟਾ ਐ ਖੜਾਈ ਸਾਰੇ
ਆਟਾ।
ਖੰਡਾ ਦੇ, ਖੰਡਾ ਦੇ।
ਹੁਣ ਨਹਾ ਕੇ ਹਟੀ ਹੂੰ। ਆ ਜੂਈ ਖੁੱਲ ਗਈ, ਜੂਈ ਆ ਜੂਈ ਖੁੱਲ ਗਈ ਤੁਹਾਡੀ,
ਰਬੜ ਹੀ ਨਹੀਂ ਮਿਲੀ ਸਾਨੂੰ,
ਆ ਜੂਈ ਖੁੱਲ ਗਈ। ਹਾਂ,
ਸਾਨੂੰ ਬਰੀਕ ਰਬੜ ਹੀ ਨਹੀਂ ਮਿਲੀ।
ਚੰਗਾ ਲਾ ਦੋ ਪੁੱਤ, ਲਾ ਦੋ ਇਹਨੂੰ। ਹੂੰ,
ਹੁਣ ਕਿੱਥੇ ਲਾਉਣੀ ਆ ਇਹ? ਹੁਣ ਤਾਂ ਅਸੀਂ ਐ ਸਪੇਨ ਕਰਨੀ ਆ। ਦੇਖੀ ਕੀ ਆ ਢੱਕਣ,
ਮਾਈ ਗॉड, ਦੇਖੇ ਕਿਵੇਂ ਖੋਲਣ ਲੱਗਿਆ ਹੋਇਆ।
ਢੱਕਣ ਖੋਲਣਾ ਵੀ ਵਿੱਚ ਕੀ ਆ ਇਹਦੇ।
ਆ ਲਓ, ਇੰਨਾ ਕੁ ਆਟਾ, ਥੋੜਾ ਜਿਹਾ ਆਟਾ ਲੈ, ਇੰਨਾ ਕਾ।
ਛੱਡ ਦੇ ਹੁਣ, ਲਾ ਦੇ ਢੱਕਣ ਉੱਤੇ, ਢੱਕਣ ਲਾ ਦੇ।
ਆ ਜਾਓ।
ਰੋਟੀਆਂ ਲਾਉਣੀਆਂ ਨੀ?
ਓਏ ਪੁੱਤ, ਇਹ ਕੁਛ ਨਹੀਂ ਚੱਲਣਾ। ਨੋ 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 ਨੋ, ਬਹੁਤ ਮਹਿੰਗਾ ਆਟਾ ਆਉਂਦਾ।
ਚੱਲਣਾ ਚੱਲਣਾ ਕਿਉਂ?
ਆਹੋ ਹਾਂ। ਓਏ, ਮਸਾ ਸੇਲ ਤੇ ਲੱਗਿਆ ਮਿਲਿਆ। ਅੱਜ ਕੱਲ੍ਹ ਆਟਾ ਵੀ ਨਹੀਂ ਅਫੋਰਡ ਹੁੰਦਾ ਹੈ। ਇਹ ਬਹੁਤ ਮਹਿੰਗਾ ਪੁੱਤ। ਫਿਰ ਇੱਥੇ ਕੀ ਪਾਵਾਂਗੇ ਢਿੱਡੀ ਚ? ਇੱਥੇ ਜੇ ਡੋਲਦਾ ਇੱਥੇ ਇੱਥੇ। ਹੂੰ, ਦੇਖਦਾ ਨਟਾਂ ਨੂੰ ਦੇਖਦਾ।
ਹੂੰ
ਮੈਂ ਲੋਕ ਲਾ ਦੇਣੇ ਨੇ, ਦੇਖ ਲਓ। ਹੈ, ਲਾਦਾ ਲੋਕ? ਲੈ, ਉੱਥੇ ਹੱਥ ਪਾਉਂਦਾ। ਚੱਲ ਆ ਜਾਓ ਬਾਹਰ।
ਮਾਮਾ ਮਾਂ ਖੋਲਣ ਨਹੀਂ ਦਿੰਦੀ।
ਮੰਮਾ ਤਾਂ ਤੈਨੂੰ ਜ਼ਰੂਰ ਖੋਲਣ ਦਊ, ਹਨਾ?
ਹਾਂ,
ਹੱਥ ਗੰਦੇ ਹੋ ਗਏ। ਹਾਂ ਹਾਏ, ਹੱਥ ਗੰਦੇ ਹੋ ਗਏ। ਹੂੰ ਬਸ ਬਹੁਤ ਆ, ਬਹੁਤ ਆ।
ਬਹੁਤ ਇੰਨੀ ਕਾ ਬਹੁਤ ਨਹੀਂ ਪਤਲੀ ਕਰਨੀ।
ਹੂੰ ਅੱਜ ਰੋਟੀਆਂ ਪਾ ਦੋ, ਮੰਮਾ ਦੀ ਹੈਲਪ ਕਰ ਦੋ। ਆ ਜਾਓ, ਆ ਜਾਓ। ਹੋਰ ਨਾ ਭਰਾਵਾ, ਤੂੰ ਆਟਾ ਸਾਰਾ ਬਾਹਰ ਡੋਲ ਦੀ ਨਾ ਪੁੱਤ। ਆਜੋ ਆਜੋ, ਇਹ ਆਪਣਾ ਮਾਮਾ ਨਹੀਂ ਹੈਗਾ ਇੱਥੇ। ਫੇਰ ਖੋਲ ਲਿਆ। ਸੋਹਣਿਆ, ਹੱਥ ਆਜੋ ਵਿੱਚ।
ਚੰਗਾ, ਇਹਨੂੰ ਪਤਾ ਲੱਗ ਗਿਆ ਹੈ।
ਨੂਰੀ, ਚਲੋ ਉਧਰ ਪੁੱਤ, ਚਲੋ ਉਧਰ, ਉਧਰ ਚਲੋ। ਸ਼ਾਬਾਸ਼।
ਉਹ ਤੇ ਮਸ਼ੀਨ ਚੱਲਦੀ, ਸੁੱਚਾ ਨਾ ਲੈ ਜਾ ਮਸ਼ੀਨ ਕੋਲੇ ਨੂੰ, ਰੋਟੀ ਖਾ ਲਓ ਨਾਲੇ।
ਉਹਦੇ ਮਸ਼ੀਨ ਦੇਖੀਏ ਆਪਾਂ। ਆਦੇ ਮਾਮ ਚੱਲਦਾ, ਉਹਦੇ ਮਾਮ ਚੱਲਦਾ। ਆ ਜਾ ਪੁੱਤ, ਆ ਜਾ। ਸੋਹਣਾ ਬਣ ਕੇ, ਸੋਹਣਾ ਬਣ ਕੇ ਇੱਧਰ ਆ ਜਾਓ। ਸ਼ਾਬਾਸ਼ ਮੇਰੇ ਪੁੱਤ, ਮੰਮਾ ਦਾ ਕਹਿਣਾ ਮੰਨਦਾ। ਆ ਜਾਓ, ਆ ਜਾਓ। ਚਾਚੂ ਨੂੰ ਦੱਸ ਦੋ ਕਿ ਮੈਂ ਆਪਣੇ ਮੰਮਾ ਦਾ ਕਹਿਣਾ ਮੰਨਦਾ। ਦੱਸ ਦੋ ਪੁੱਤ। ਹਾਂ, ਉਹ ਚਾਚੂ ਦੇਖ ਲੋ ਕੀ ਹੈ, ਬੇਇੱਜ਼ਤੀ ਕਰਦੇ ਆ ਮੰਮਾ ਦੀ। ਹਾਂ ਹੋਈ ਮਾਊ ਆ ਚ ਮਾਊ।
ਮਾਂ ਦੋ ਕੜਾ ਤਾਂ
ਹੈਲੋ, ਇਹ ਕੀ ਕਰਦੇ ਹੋ ਤੁਸੀਂ? ਆਹੋ, ਦੱਸੋ ਕੀ ਕਰਦੇ ਹੋ ਤੁਸੀਂ? ਖੇਡਦੇ ਹੋ? ਹੈਂ? ਹੈਲੋ ਜੀ, ਹੈਲੋ ਪੁੱਤਰੀ, ਉਹ ਪੁੱਤ ਮਟਰ। ਆ ਦੇਖੋ, ਆ ਦੇਖੋ, ਨੋ।
ਫੜ ਲੈ, ਫੜ ਲੈ, ਲੁੱਕ ਜਨ।
ਆਈ ਨਹੀਂ ਕਰੀ ਜਾਂਦਾ। ਹਾਂ, ਹਾਈ ਜੂ, ਹਾਂ, ਹਾਈ ਜੂ। ਹਮ, ਹਾਂ।
ਪਤਾ ਨੀ ਕੀ ਇੰਗਲਿਸ਼ ਬੋਲਦਾ।
ਹੂੰ ਹੂੰ
I am Punjabi.
bhangra ਪਾ, Bhangra ਪਾ।
Punjabi.
ਹਾਂਜੀ।
ਕੁਛ ਨਹੀਂ ਹੈ। ਵਾਹਿਗੁਰੂ ਕਰ ਦੋ, ਮੱਥਾ ਟੇਕ ਦੋ ਵਾਹਿਗੁਰੂ ਜੀ ਨੂੰ। ਮੱਥਾ ਟੇਕ ਦੋ ਪੁੱਤ ਵਾਹਿਗੁਰੂ ਜੀ ਨੂੰ। ਹੂੰ ਮੱਥਾ ਨਹੀਂ ਟੇਕਣਾ ਵਾਹਿਗੁਰੂ ਜੀ ਨੂੰ? ਉਹ ਸੋਹਣਿਆ। ਕਰੋ ਸਾਫ਼। ਹਾਂ, ਪੋਚਾ ਮਾਰੋ। ਇਹਦੇ ਵਿੱਚ ਨਹੀਂ ਪਾਉਣਾ, ਇਹਦੇ ਸਾਫ਼ ਕਰੋ ਪੁੱਤ। ਸੁਣੇ, ਸਾਫ਼ ਕਰਨਾ। ਤੂੰ ਹੈ ਕਿੱਥੇ ਗਈ? ਹੈ ਕਿੱਥੇ ਗਈ? ਹਾਂ, ਲੱਭ ਲਈ, ਲੱਭ ਲਈ, ਲੱਭ ਲਈ, ਲੱਭ ਲਈ, ਲੱਭ ਲਈ।